ਕਈ ਵਾਰ ਲੋਕ ਨਾ ਆਪਣਾ ਚੰਗਾ ਸਮਝਦੇ ਸਮਝਦੇ ਨਾ ਬੁਰਾ ਕਰ ਲੈਂਦੇ ਆ। ਦੇਖ ਲਓ, ਛੋਟਾ ਬੱਚਾ ਵਾ, ਤਿੰਨ ਕੁ ਮਹੀਨੇ ਦਾ ਹੋਣਾ ਬੱਚਾ, ਤੇ ਇਹਨੂੰ ਲੈ ਕੇ ਨਾ ਐਲੀਫੈਂਟਾ ਬੀਚ ਜਾ ਰਹੇ ਸੀਗੇ। ਆਹ ਛੋਟੇ ਜਿਹੇ ਬੱਚੇ ਨੂੰ ਇਹਨਾਂ ਨੇ ਨਾਲ ਲਿਆ ਹੋਇਆ ਸੀ ਤੇ ਇਹ ਇਹ ਨਾ ਬੱਚਾ ਇੰਨਾ ਕੁ ਰੋਣ ਲੱਗ ਗਿਆ, ਇੰਨਾ ਕੁ ਰੋਣ ਲੱਗ ਗਿਆ ਵੀ ਹਲੇ ਅਸੀਂ ਅੱਧੇ ਰਾਹ ਵੀ ਨਹੀਂ ਪਹੁੰਚੇ ਸੀਗੇ ਤਾਂ ਬੰਦਾ ਕਹਿੰਦਾ, ਜਿਹੜਾ ਕਿਸ਼ਤੀ ਚਲਾਉਣ ਵਾਲਾ ਕਹਿੰਦਾ, ਭਾਈ ਅੱਗੇ ਨਾ ਨਮਕ ਵਾਲਾ ਪਾਣੀ ਇਹਦੇ ਮੂੰਹ ਤੇ ਲੱਗੂਗਾ ਤੇ ਇਹਦੇ ਮੂੰਹ ਤੇ ਜਲਨ ਹੋ ਸਕਦੀ ਹੈ ਤੇ ਉਹ ਖਰਾਬ ਕਰੂ। ਫਿਰ ਉਹ ਕਹਿੰਦਾ ਵੀ ਹੁਣੇ ਡਿਸਾਈਡ ਕਰ ਲਓ ਵੀ ਵਾਪਸ ਜਾਣਾ ਕਿ ਅੱਗੇ ਜਾਣਾ। ਇਹ ਇਹਨਾਂ ਨੇ ਦੇਖਿਆ ਵੀ ਬੱਚਾ ਬਹੁਤ ਰੋ ਰਿਹਾ, ਬਹੁਤ ਰੋ ਰਿਹਾ। ਸਾਰਿਆਂ ਨੇ ਕਿਹਾ ਵੀ ਯਾਰ ਬੱਚਾ ਬਹੁਤ ਛੋਟਾ ਵਾ, ਤਿੰਨ ਚਾਰ ਮਹੀਨੇ ਦਾ, ਵੀ ਨਾ ਲੈ ਕੇ ਜਾਓ। ਫਿਰ ਦੇਖੋ, ਰਾਈਡ ਵਾਪਸ ਕੀਤੀ ਇਹਨਾਂ ਨੇ ਕਿਸ਼ਤੀ ਤੇ ਵਾਪਸ ਲਿਆ ਕੇ ਕਹਿੰਦੇ ਵੀ ਸਾਨੂੰ ਛੱਡ ਦਿਓ। ਮੇਰਾ ਤਾਂ ਕਹਿਣ ਦਾ ਮਤਲਬ ਇਹ ਆ ਵੀ ਯਾਰ ਬੱਚਾ ਜਦ ਤੱਕ ਦੋ ਸਾਲ ਦਾ ਨਾ ਹੋਵੇ ਨਾ ਤਾਂ ਕਿਤੇ ਘੁੰਮਣ ਨਾ ਜਾਓ। ਆ ਦੇਖ ਲਓ ਕਿੰਨਾ ਪਰੇਸ਼ਾਨ ਹੋ ਰਿਹਾ ਬੱਚਾ। ਠੀਕ ਆ, ਤੁਸੀਂ ਘੁੰਮਣ ਆਏ ਹੋ, ਘੁੰਮ- ਘੁੰਮਣ ਲਈ ਬੱਚੇ ਨੂੰ ਇੰਜੋਏ ਕਰਾ ਰਹੇ ਹੋ। ਇਹਨਾਂ ਕਰਕੇ ਤਿੰਨ ਕਿਲੋਮੀਟਰ ਤੋਂ ਬਾਅਦ ਬੋਟ ਨੂੰ ਵਾਪਸ ਲਿਆਂਦਾ, ਬੋਟ ਵਾਪਸ ਲਿਆ ਕੇ ਇਹਨਾਂ ਨੂੰ ਛੱਡਿਆ। ਹੁਣ ਇਸ ਵੀਡੀਓ ਰਾਹੀਂ ਨਾ ਤੁਹਾਡੇ ਸਾਰਿਆਂ ਮੂਹਰੇ ਇੱਕ ਬੇਨਤੀ ਆ, ਇੱਕ ਸ਼ੇਅਰ ਦਾ ਬਟਨ ਦੱਬ ਦਿਓ, ਕਿਉਂਕਿ ਹੋਰ ਮਾਂ-ਬਾਪ ਤੱਕ ਪਹੁੰਚੇ ਜਿਨ੍ਹਾਂ ਨੇ ਟੂਰ ਪਲਾਨ ਕੀਤੇ ਨੇ ਜਾਂ ਜਿਨ੍ਹਾਂ ਦੇ ਛੋਟੇ ਬੱਚੇ ਨੇ, ਉਹ ਘੱਟੋ ਘੱਟ ਦੋ ਸਾਲ ਦੇ ਬੱਚੇ ਤੋਂ ਉੱਪਰ ਨੂੰ ਲੈ ਕੇ।